ਜਿੱਦਾਂ ਆਪਾਂ ਘਰਾਂ 'ਚ ਵਿਆਹ ਹੁੰਦਾ ਨਾ ਘਰਾਂ ਤੋਂ ਵੱਧ ਵਿਆਹ ਹੈ ਇਹ ਜਗਤ ਵਿਆਹ ਮਹਾਰਾਜ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦਾ ਜਿਸੇ ਚਰਨਛੂਪ ਪ੍ਰਾਪਤ ਪ੍ਰਾਪਤ ਆ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਜੋ ਕਿਸੇ ਨੇ ਮੰਗਿਆ ਇੱਥੇ ਮਿਲਿਆ ਇਹ ਸਤਾਂ ਇਹੋ ਜਿਹਾ ਕਿਸੇ ਨੇ ਧੀ ਮੰਗੀ ਕਿਸੇ ਨੇ ਪੁੱਤ ਮੰਗਿਆ ਕਿਸੇ ਨੇ ਆਪਣੇ ਪਰਿਵਾਰ ਮੰਗਿਆ ਸਭ ਕੁਝ ਮਿਲਿਆ ਪਰ ਅੱਜ ਤੁਸੀਂ ਵੇਹਦੇ ਹੀ ਵਿਆਹ ਆਲੀ ਗੱਲ ਜਿਹੜੀ ਹੋਣ ਰਹੀ ਇੱਥੇ ਆ ਗੁਣੇ ਦੇ ਕਿਸੇ ਕਨਾ ਕੋਈ ਵੰਡੇ ਸਵੇਰੇ ਲੱਡੂ ਵੰਡੇ ਗਏ ਆ ਮੈਂ ਕਹਿੰਦਾ ਇਹ ਬੀਬੀਆਂ ਦਾ ਦੇਣਾ ਨਹੀਂ ਦੇ ਸਕਦੇ ਇਹ ਵਿਆਹ ਦੇ ਘੋੜੀਆਂ ਜਿਹੜੀਆਂ ਗਾਉਂਦੇ ਨੇ ਉਦੋਂ ਜੱਸ ਗਾਉਂਦੇ ਨੇ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਜੀ ਦੇ ਇਹਨਾਂ ਦੇ ਮਹਾਰਾਜ ਮਿਹਰਪੜੇ ਹੱਥ ਰੱਖ ਇਹਨਾਂ ਦੀ ਤੰਦਰੁਸਤੀ ਬਖਸ਼ੇ ਇਹਨਾਂ ਨੂੰ ਇਸ਼ਤਮਾਨ ਸਤਕਾਰ ਬਖਸ਼ੇ ਗੁਰੂ ਘਰ ਨਾਲ ਜੁੜੀ ਰਹਿਣ ਇਦਾਂ ਹੀ ਮਹਾਰਾਜ ਮਿਹਰਪੜੇ ਹੱਥ ਰੱਖੇ ਨਾ ਇਥੋਂ ਦੀ ਬਾਕੀ ਦੀ ਗੱਲ ਰਹਿ ਗਈ ਜੋ ਗੁਰੂ ਨਾਨਕ ਦੇ ਸੱਚੇ ਪਾਤਸ਼ਾਹ ਦੇ ਸਤਾਨ ਤੇ ਅੱਗੇ-ਅੱਗੇ ਵੀ ਮੈਂ ਕਹਿ ਰਿਹਾ ਫੋੜਾ ਬਾਬਿਆਂ ਦੀ ਰਗੜ ਕਰਦੀ ਹੈ ਕਾਰ ਸੇਵਾ ਬਾਬਾ ਸੇਵਾ ਸਿੰਘ ਜੀ ਖਡੂਸਾ ਵਾਲਿਆਂ ਦੀ ਆ ਤੁਹਾਡੇ ਸਾਹਮਣੇ ਕਿੰਨੀ ਸੇਵਾ ਚੱਲਣ ਦਾ ਹੀ ਇਹ ਸਟਾਨ ਇਹੋ ਜਿਹਾ ਬਣ ਜਾਣਾ ਸਾਡੇ ਬਟਾਲੇ ਇਹੋ ਜਿਹਾ ਸਟਾਨ ਨਹੀਂ ਹੋਏਗਾ ਜਿਹੋ ਜਿਹੇ ਬਣ ਜਾਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਚਰਨ ਕੋ ਜੀ ਗੁਰਦੁਆਰਾ ਕਾਂ ਸਾਚ ਖੜੇ ਹੈ ਅੱਜ ਗੁਣਿਆਂ ਦੀ ਰਸਮ ਚੱਲ ਰਹੀ ਆ ਤੇ ਸਭ ਖੂਬ ਸੰਤਾਂ ਆ ਰਹੀਆਂ ਨੇ ਸਾਰੀਆਂ ਆਪ ਆਪਣਾ ਯੋਗਦਾਨ ਪਾ ਰਹੀਆਂ ਨੇ ਤੇ ਗੁਣਿਆਂ ਦੀ ਰਸਮ ਚਲਾ ਲਈਆਂ ਨੇ ਤੇ ਖੁਸ਼ੀਆਂ ਮਨਾ ਰਹੀਆਂ ਨੇ ਹੋਰ ਮਠਿਆਈਆਂ ਵੀ ਬੰਦੀਆਂ ਨੇ ਗੁੰਡੀ ਵੀ ਕੱਢੀ ਜਾਂਦੀ ਆ ਲੱਡੂ ਵੀ ਕੱਢੇ ਜਾਂਦੇ ਨੇ ਸਾਰੀਆਂ ਰਸਮਾਂ ਜਿੰਨੀਆਂ ਵੀ ਇੱਥੇ ਪਿਆਰ ਹੁੰਦੀਆਂ ਨੇ ਤੇ ਸਾਰਾ ਮਹਾਰਾਜੇ ਨਾਂ ਦਾ ਜੋਗਦਾਨ ਪਾਉਂਦੇ ਨੇ ਸਾਨੂੰ ਇੰਨਾ ਹੁੰਦਾ ਕਿ ਉਹਨਾਂ ਨੂੰ ਸਾਨੂੰ ਬੱਚਿਆਂ ਦਾ ਵੀ ਘਰ ਨਹੀਂ ਚਾਹ ਹੁੰਦਾ ਜਿੰਨਾ ਸਾਨੂੰ ਆਣ ਕੇ ਇੱਥੇ ਚਾਹ ਚੜ੍ਹਦਾ ਇਹ ਤਾਂ ਕਾਫੀ ਡੇਰ ਤੋਂ ਚੱਲਣ ਡਈ ਹੈ ਤੇ ਜਦੋਂ ਤੋਂ ਮੈਂ ਇਹ ਮੇਰੇ 25 ਸਾਲ ਤੋਂ ਹਾਂ ਇਹਨਾਂ ਦਿਨਾਂ ਦਾ ਬਹੁਤ ਜ਼ਿਆਦਾ ਇੰਤਜ਼ਾਰ ਰਹਿੰਦਾ ਵਾ ਉਹਨਾਂ ਘਰ ਦੀ ਤਿਆਰੀ ਦਾ ਨਹੀਂ ਹੁੰਦਾ ਜਿੰਨਾ ਗੁਰੂ ਘਰ ਦੀ ਦਾ ਹੁੰਦਾ ਅਹੀਂ ਜਾ ਕੇ ਉਸ ਵਕਤੇ ਜਾਗੇ ਤੇ ਆਪਣਾ ਅਹੀਂ ਸੇਵਾ ਕਰਗੇ ਤੇ ਨਾਲ ਸੰਗਤਾਂ ਨੂੰ ਲੈ ਕੇ ਤੇ ਆਪਣਾ ਕਾਰੋਬਾਰ ਕਰਗੇ ਜਿੱਕੇ ਫਤਿਹ ਤਨ ਤਨ ਸਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮਾਤਾ ਸਲੱਖਣੀ ਜੀ ਦੇ ਵਿਆਹ ਪਰ ਨੂੰ ਖੁਸ਼ੀ ਨੂੰ ਆਰੰਭ ਕਰਨ ਦੀ ਤਰ੍ਹਾਂ ਸਦੇ ਜਿਵੇਂ ਮਠਿਆਈਆਂ ਬਣੀਆਂ ਸਾਰੇ ਸ਼ਹਿਰ ਦੇ ਇਲਾਕਾ ਦੇ ਨਿਵਾਸੀ ਸੰਗਤਾਂ ਦੇ ਬਣਾਉਂਦੀਆਂ ਨੇ ਤਿਆਰ ਕਰਦੀਆਂ ਨੇ ਬੜੇ ਪ੍ਰੇਮ ਸਹਿਤ ਜਿਹੜੀਆਂ ਵੰਡੀਆਂ ਜਾਂਦੀਆਂ ਨੇ ਇਹ ਅੱਜ ਤੋਂ ਵਿਆਹ ਸ਼ੁਰੂ ਹੋ ਗਿਆ ਸਾਰੇ ਕਾਰਜ ਜਿਹੜੇ ਨੇ ਗੁਰਸਿੱਖੀ ਤੌਰ ਤੇ ਜਿਹੜੇ ਮਨਾਏ ਜਾਂਦੇ ਨੇ ਇਨ ਨੂੰ ਵੈਸੇ ਤੇ ਮਠਿਆਈ ਗੁਣੇ ਨੂੰ ਬੋਲਿਆ ਜਾਂਦਾ ਵਾ ਗੁਣਿਆਂ ਦਾ ਪ੍ਰਸ਼ਾਦ ਬੋਲਿਆ ਜਾਂਦਾ ਜਿਸ ਤਰ੍ਹਾਂ ਵੀ ਆਮ ਬੀਬੀਆਂ ਬਣਾਉਂਦੀਆਂ ਆ ਅ ਵਿਆਹ ਸ਼ੁਰੂ ਹੋ ਗਏ ਬਸ ਵਿਆਹ ਸ਼ੁਰੂ ਹੋ ਗਿਆ ਬੀਬੀਆਂ ਨਹੀਂ ਕਿਤੋਂ ਤੋਂ ਵਿਆਹ ਬੀਬੀਆਂ ਜਥਿਆਂ ਦੀਆਂ ਨੇ ਬਟਾਲੇ ਦੀਆਂ ਨੇ ਕੋਈ ਲਾਗੋ ਕਰਦੀਆਂ ਤੋਂ ਅੰਮ੍ਰਿਤਸਰ ਤੋਂ ਇਤਰਾ ਸਾਰੇ ਲਾਗੇ ਜਾ ਕੇ ਪਿੰਡਾਂ ਤੋਂ ਆਣ ਕੇ ਸਾਰਾ ਜਿਹੜਾ ਤਿਆਰ ਕਰਦੀਆਂ ਨੇ ਕਦੋਂ ਸ਼ੁਰੂ ਹੋਏ ਤੁਸੀਂ ਅੱਜ ਕਿੰਨੇ ਵੇ ਸ਼ੁਰੂ ਕੀਤਾ ਇਹ ਸਿਰ 10 ਕੋਏ ਸ਼ੁਰੂ ਕੀਤਾ ਕਿੰਨੇ ਵੇ ਪਿੱਛੇ ਗਿਆ